ਤੈਨ ਵਿਕਟੋ ਹਵਾਰਿਆ ਜਿਨ ਅਨ ਦਿਨੇ ਹਿਰਦੈ ਹਰ ਨਾਮ ਧਿਆਈਐ ਸ਼ਲੋਕ ਮਹਲਾ 3 ਜਾ ਭਗਤ ਜਨਾ ਕੋ ਆਪ ਤੁਠਾ ਮੇਰਾ ਪਿਆਰਾ ਆਪੇ ਲੈਨ ਜਨ ਲਾਇ ਪਾਤਸ਼ਾਹੀ ਭਗਤ ਜਨਾ ਕੋ ਦਿੱਤੀਆਂ ਨ ਸਿਰ ਛੱਤ ਸੱਚਾ ਹਰ ਬਣਾਏ ਸਦਾ ਸੁਖੀਏ ਨਿਰਮਲੇ ਸਤਗੁਰ ਕੀ ਕਾਰ ਕਮਾਏ ਰਾਜ ਜੀ ਓਏ ਨਾ ਆਖੀਐ ਭੇਡ ਮਰਹਿ ਫਿਰ ਜੂਨੀ ਪਾਏ ਨਾਨਕ ਵਿਣ ਨਾ ਵੈ ਨਕੀ ਵੱਡੀ ਫਿਰਹਿ ਸੋਬਾ ਮੂਲ ਨਾ ਪਾਏ ਮਹਲਾ ਤੀਜਾ ਸੁਣ ਸਿੱਖਿਆ ਸਾਧਨਾ ਆਇਓ ਜਿ ਚਿਰ ਗੁਰਮੁਖ ਸ਼ਬਦ ਨਾ ਲਾਗੈ ਸਤਗੁਰ ਸੇਵਿਐ ਨਾਮ ਮਨ ਵਸੈ ਵਿਚੋ ਭ੍ਰਮ ਭਉ ਭਾਗੈ ਜੇ ਹਾ ਸਤਗੁਰ ਨੂੰ ਜਾਣੈ ਤੇ ਹੋ ਹੋਐ ਆ ਸੱਚ ਨਾਮ ਲਿਵ ਲਾਗੈ ਨਾਨਕ ਨਾਮ ਮਿਲੇ ਵਡਿਆਈ ਹਰ ਦਰ ਸੋਹਣ ਆਗੈ ਪੌੜੀ ਗੁਰ ਸਿੱਖਾ ਮਨ ਹਰ ਪ੍ਰੀਤ ਹੈ ਗੁਰ ਪੂਜਣ ਆਵਹਿ ਹਰ ਨਾਮ ਵਡੰਝ ਹੈ ਰੰਗ ਸਿਉ ਲਾਹ ਹਰ ਨਾਮ ਲੈ ਜਾਵੇ ਗੁਰ ਸਿੱਖਾ ਕੇ ਮੁਖ ਉਜਲੇ ਹਰ ਦਰਗਾਹ ਭਾਵੇ ਗੁਰ ਸਤਗੁਰ ਬੋਲ ਹਰ ਨਾਮ ਕਾ ਵਡਭਾਗੀ ਸਿਖ ਗੁਣ ਸਾਝ ਕਰਾਵੇ ਤਿੰਨਾ ਗੁਰ ਸਿਖਾ ਕਉ ਹਉ ਵਾਰਿਆ ਜੋ ਬੰਧਿਆ ਉੱਟਦਿਆਂ ਹਰ ਨਾਮ ਧਿਆਵੇ ਸਲੋਕ ਮਹਲਾ 3 ਨਾਨਕ ਨਾਮ ਨਿਧਾਨ ਹੈ ਗੁਰਮੁਖ ਪਾਇਆ ਜਾਈ ਮਨਮੁਖ ਘਰ ਹੁੰਦੀ ਵਤ ਨ ਜਾਣਨੀ ਅੰਦੇ ਭੌਂਕ ਮੁਏ ਬਿਲ ਲਾਏ ਮਹਲਾ 3 ਕੰਚਨ ਕਾਇਆ ਨਿਰਮਲੀ ਜੋ ਸੱਚ ਨਾਮ ਸੱਚ ਲਾਗੀ ਨਿਰਮਲ ਜੋਤ ਨਿਰੰਜਨ ਪਾਇਆ ਗੁਰਮਖ ਭ੍ਰਮ ਭਉ ਭਾਗੀ ਨਾਨਕ ਗੁਰਮੁਖ ਸਦਾ ਸੁਖ ਪਾਵੈ ਅਨੰਦਿਨ ਹਰ ਬੈਰਾਗੀ ਪੌੜੀ ਸੇ ਗੁਰ ਸਿੱਖ ਧਨ ਧਨ ਹੈ ਜਿਨਨੀ ਗੁਰ ਉਪਦੇਸ਼ ਸੁਨਿਆ ਹਰ ਕੰਨੀ ਗੁਰ ਸਤਗੁਰ ਨਾਮ ਦ੍ਰਿੜਾਇਆ ਤਿਨਹੁ ਮੈਂ ਦੁਬਦਾ ਪੰਨੀ ਬਿਨ ਨਾਮੈ ਕੋ ਮਿੱਤਰ ਨਾਹੀ ਵਿਚਾਰ ਦਿੱਤਾ ਹਰ ਜਨੀ ਜਿਨਾਂ ਗੁਰ ਸਿਖਾਂ ਕੋ ਹਰ ਸੰਤੁਸ਼ਟ ਹੈ ਤਿਨਹੀ ਸਤਗੁਰ ਕੀ ਗੱਲ ਮੰਨੀ ਜੋ ਗੁਰਮੁਖ ਨਾਮ ਧਿਆਏ ਦੇ ਤਿਨ ਚੜੀ ਚਵਗਣ ਵੰਨੀ ਸ਼ਲੋਕ ਮਹੱਲਾ ਤੀਜਾ ਮਨਮੁਖ ਕਾਇਰ ਕੂਪ ਹੈ ਬਿਨ ਨਾਮੈ ਨਕ ਨਾਹੀ ਅਣ ਦਿਨ ਧੰਦੇ ਵਿਆਪਿਆ ਸੋਪਨਾ ਭੀ ਸੁਖ ਨਾਹੀਂ ਨਾਨਕ ਗੁਰਮੁਖ ਹੋਵਹਿ ਤਾਂ ਉੱਬਰਹਿ ਨਾਹੀਂ ਤਾਂ ਬੱਧੇ ਦੁਖ ਸਹਾਂਹਿ ਮਹਲਾ ਤੀਜਾ ਗੁਰਮੁਖ ਸਦਾ ਦਰਸੋਂ ਹੋਣੇ ਗੁਰ ਕਾ ਸ਼ਬਦ ਕਮਾਹਿ ਅੰਤਰ ਸ਼ਾਂਤ ਸਦਾ ਸੁਖ ਦਰ ਸੱਚੈ ਸੋਭਾ ਪਾਏ ਨਾਨਕ ਗੁਰਮੁਖ ਹਰਿ ਨਾਮ ਪਾਇਆ ਤਹਿ ਜੇ ਸੱਚ ਸੁਮਾਹਿ ਪੌੜੀ ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ ਗੁਰਮੁਖ ਜਨਕ ਹਰ ਨਾਮ ਲਿਵ ਲਾਈ ਗੁਰਮੁਖ ਬਿਸ਼ਿਸ਼ਟ ਹਰ ਉਪਦੇਸ਼ ਸੁਣਾਈ ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ ਗੁਰਮੁਖ ਹਰ ਭਗਤ ਹਰ ਆਪ ਲਹਾਈ ਸ਼ਲੋਕ ਮਹਲਾ 3 ਸਤਗੁਰ ਕੀ ਪ੍ਰਤੀਤਨਾ ਆਈਆ ਸ਼ਬਦ ਨਾ ਲਾਗੋ ਭਾਉ ਉਸ ਨੂੰ ਸੁਖ ਨਾ ਉਪਜੈ ਭਾਵੇਂ ਸੋ ਗੇੜਾ ਆਵੋ ਜਾਉ ਨਾਨਕ ਗੁਰਮੁਖ ਸਹਿਜ ਮਿਲੈ ਸੱਚੇ ਸਿਉ ਲਿਵਲਾਉ ਮਹੱਲਾ ਤੀਜਾ ਏ ਮਨ ਐਸਾ ਸਤਗੁਰੂ ਖੋਜ ਲਹੁ ਜਿਤ ਸੇਵੈ ਜਨਮ ਮਰਨ ਦੁਖ ਜਾਇ ਸਸਥਾ ਮੂਲ ਨਾ ਹੋਵੇ ਹਉਮੈ ਸ਼ਬਦ ਜਲਾਇ ਕੂੜੈ ਕੀ ਪਾਲ ਵਿੱਚੋਂ ਨਿਕਲੈ ਸੱਚ ਵਸੈ ਮਨ ਆਏ ਅੰਤਰ ਸ਼ਾਂਤ ਮਨ ਸੁਖ ਹੋਏ ਸੱਚ ਸੰਜਮ ਕਾਰ ਕਮਾਈ ਨਾਨਕ ਪੂਰੇ ਕਰਮ ਸਤ ਗੁਰ ਮਿਲੈ ਹਰ ਜੀਉ ਕਿਰਪਾ ਕਰੇ ਰਜਾਈ ਪੌੜੀ ਜਿਸ ਕੈ ਘਰ ਦੀਬਾਨ ਹਰ ਹੋਐ ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ ਤਿਸ ਕੋ ਤਲ ਕੀ ਕਿਸੈ ਦੀ ਨਹੀਂ ਹਰਦੀਵਾਨ ਸਭ ਆਣ ਪੈਰੀ ਪਾਇਆ ਮਾਨਸਾ ਕਿਉਂ ਦੀਵਾਨ ਹੋ ਕੋਈ ਨਸ ਭਜ ਨਿਕਲੇ ਹਰਦੀਵਾਨ ਹੋ ਕੋਈ ਕਿੱਥੇ ਜਾਇਆ ਸੋ ਐਸਾ ਹਰਦੀਵਾਨ ਵਸਿਆ ਭਗਤਾ ਕੈ ਹਿਰਦੈ ਤਿਨ ਰਹਦੇ ਖੁੰਦੇ ਆਣ ਸਭ ਭਗਤਾ ਅੱਗੇ ਖਲਵਾਇਆ ਹਰ ਨਾਮੈ ਕੀ ਵਡਿਆਈ ਕਰਮ ਪ੍ਰਾਪਤ ਹੋਐ ਗੁਰਮੁਖ ਵਿਰਲੇ ਕਿਨਹਿ ਧਿਆਇਆ ਸਲੋਕ ਮਹਲਾ 3 ਬਿਨ ਸਤਗੁਰ ਸੇਵੇ ਜਗਤ ਮੋਹਾ ਬਿਰਤਾ ਜਨਮ ਗਵਾਇ ਦੂਜੈ ਭਾਇ ਅਤ ਦੁਖ ਲੱਗਾ ਮਰ ਜੰਮੈ ਆਵੈ ਜਾਇ ਵਿਸਤਾ ਅੰਦਰ ਵਾਸ ਹੈ ਫਿਰ ਫਿਰ ਜੂਨੀ ਪਾਇ ਨਾਨਕ ਬਿਨ ਨਾਮੈ ਜਮ ਮਾਰਸੀ ਹੰਤ ਗਿਆ ਪਛਤਾਏ ਮਹਲਾ ਤੀਜਾ ਇਸ ਜਗ ਮਹਿ ਪੁਰਖ ਏਕ ਹੈ ਹੋਰ ਸਗਲੀ ਨਾਰ ਸਬਾਈ ਸਭ ਕਟ ਭੋਗ ਵੈ ਲਿਪਤ ਰਹਿ ਲਖ ਨਾ ਲਖ ਨਾ ਜਾਈ ਪੂਰਾ ਗੁਰ ਵੇਖ ਆ ਲਿਆ ਸ਼ਬਦੇ ਸੋਜੀ ਪਾਈ ਪੁਰਖੈ ਸੇਵਹਿ ਸੇ ਪੁਰਖ ਹੋਵੈ ਜਿਨਨੀ ਹਉਮੈ ਸ਼ਬਦ ਜਲਾਈ ਤਿਸ ਕਾ ਸਰੀਰ ਕੋ ਨਹੀਂ ਨਾ ਕੋ ਕੰਟਕ ਵੈਰਾਇ નિਹਚਲ ਰਾਜ ਹੈ ਸਦਾ ਤਿਸ ਕੇਰਾ ਨਾ ਆਵੇ ਨਾ ਜਾਈ ਅਨੰਦਿਨ ਸੇਵਕ ਸੇਵਾ ਕਰੀ ਹਰ ਸੱਚੇ ਕੇ ਗੁਣ ਗਾਈ ਨਾਨਕ ਵੇਖ ਵਿਗਸਿਆ ਹਰ ਸੱਚੇ ਕੀ ਵਡਿਆਈ ਪੌੜੀ ਜਿਨ ਕੈ ਹਰ ਨਾਮ ਵਸਿਆ ਸਦ ਹਿਰਦੈ ਹਰ ਨਾਮੋ ਤਿਨ ਕੋ ਰਖਣ ਹਾਰਾ ਹਰ ਨਾਮ ਪਿਤਾ ਹਰ ਨਾਮੋ ਮਾਤਾ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਮੈ ਨਾਲ ਗੱਲਾਂ ਹਰ ਨਾਮੈ ਨਾਲ ਮਸਲਤ ਹਰ ਨਾਮ ਹਮਾਰੀ ਕਰਦਾ ਨਿਤ ਸਾਰਾ ਹਰ ਨਾਮ ਹਮਾਰੀ ਸੰਗਤ ਅਤ ਪਿਆਰੀ ਹਰ ਨਾਮ ਕੁੱਲ ਹਰ ਨਾਮ ਪਰਵਾਰਾ ਜਨ ਨਾਨਕ ਕੋ ਹਰ ਨਾਮ ਹਰ ਗੁਰ ਦੀਆ ਹਾਰਾ ਹਾਲਤ ਪਾਲਤ ਸਦਾ ਕਰੇ ਨਿਸਤਾਰਾ ਸ਼ਲੋਕ ਮਹੱਲਾ ਤੀਜਾ ਜਿਨ ਕਉ ਸਤਗੁਰ ਭੇਟਿਆ ਤੇ ਹਰ ਕੀਰਤ ਸਦਾ ਕਮਾਹਿ ਚਿੰਤਾ ਹਰ ਨਾਮ ਤਿਨ ਕੈ ਮਨ ਵਸਿਆ ਸਚੈ ਸ਼ਬਦ ਸਮਾਹਿ ਕਉਲ ਉਧਾਰ ਹੈ ਆਪਣਾ ਮੋਖ ਪਦਵੀ ਆਪੇ ਪਾਹਿ ਪਾਰ ਬ੍ਰਹਮ ਤਿਨ ਕਉ ਸੰਤੁਸ਼ਟ ਭਇਆ ਜੋ ਗੁਰ ਚਰਨੀ ਜਨ ਪਾਹਿ ਜਨ ਨਾਨਕ ਹਰ ਕਾ ਦਾਸ ਹੈ ਕਰ ਕਿਰਪਾ ਹਰ ਲਾਜ ਰਖਾਏ ਮਹਲਾ ਤੀਜਾ ਹਉ ਮੈਂ ਅੰਦਰ ਖੜਕ ਹੈ ਖੜਕੇ ਖੜਕ ਵਿਹਾਈ ਹਉ ਮੈਂ ਵੱਡਾ ਰੂਗ ਹੈ ਮਰ ਜੰਮੈ ਆਵੇ ਜਾਏ ਜਿਨ ਕੋ ਪੂਰਬ ਲਿਖਿਆ ਤਿਨਾਂ ਸਤਗੁਰ ਮਿਲਿਆ ਪ੍ਰਭ ਆਏ ਨਾਨਕ ਗੁਰ ਪ੍ਰਸਾਦੀ ਉਬਰੇ ਹਉ ਮੈਂ ਸ਼ਬਦ ਜਲਾਏ ਪੌੜੀ ਹਰ ਨਾਮ ਹਮਾਰਾ ਪ੍ਰਭ ਅਬਗਤ ਅਗੋਚਰ ਅਵਨਾਸੀ ਪੁਰਖ ਵਿਧਾਤਾ ਹਰ ਨਾਮ ਹਮ ਸ੍ਰੀ ਵਹਿ ਹਰ ਨਾਮ ਹਮ ਪੂਜੈ ਹਰ ਨਾਮੇ ਹੀ ਮਨ ਰਾਤਾ ਹਰ ਨਾਮੈ ਜੀਵੜ ਕੋਈ ਅਵਰਨਾ ਸੂਜੈ ਹਰ ਨਾਮੋ ਅੰਤ ਛਡਾਤਾ ਹਰ ਨਾਮ ਦੀ ਆ ਗੁਰ ਪਰ ਉਪਕਾਰੀ ਧਨ ਤਨ ਗੁਰੂ ਕਾ ਪਿਤਾ ਮਾਤਾ ਆਉ ਸਤਿਗੁਰ ਆਪਣੇ ਕੋ ਸਦਾ ਨੰਮ ਸ਼ਿਕਾਰੀ ਜਿਤ ਮਿਲਿਆ ਹਰ ਨਾਮ ਮੈਂ ਜਾਤਾ ਸ਼ਲੋਕ ਮਹੱਲਾ ਤੀਜਾ ਗੁਰਮਖ ਸੇਵਨਾ ਕੀਨੀਆ ਹਰ ਨਾਮ ਨਾ ਲੱਗੋ ਪਿਆਰ ਸ਼ਬਦੈ ਸਾਧਨਾ ਆਇਓ ਮਰ ਜਨਮੈ ਵਾਰੂ ਵਾਰ ਮਨਮੁਖ ਅੰਧ ਨਾ ਚੇਤੈ ਕਿਤ ਆਇਆ ਸੈਸਾਰ ਨਾਨਕ ਜਿਨ ਕੋ ਨਦਰ ਕਰੇ ਸੇ ਗੁਰਮੁਖ ਲੰਗੇ ਪਾਰ ਮਹੱਲਾ ਤੀਜਾ ਇਕੋ ਸਤਗੁਰ ਜਾਗਤਾ ਹੋਰ जग ਸੂਤਾ ਮੋਹ ਪਿਆਸ ਸਤਗੁਰ ਸੇਵਨ ਜਾਗਨ ਸੇ ਜੋ ਰੱਤੇ ਸਚ ਨਾਮ ਗੁਣਤਾਸ ਮਨਮੁਖ ਅੰਧ ਨਾ ਚੇਤਨੀ ਜਨਮ ਮਰ ਹੋਹੀ ਬినాਸ ਨਾਨਕ ਗੁਰਮੁਖ ਤਿਨੀ ਨਾਮ ਧਿਆਇ ਜਿਨ ਕੋ ਧੁਰ ਪੂਰਬ ਲਿਖਿਆਸ ਪਉੜੀ ਹਰ ਨਾਮ ਹਮਾਰਾ ਭੋਜਨ ਛਤੀ ਪ੍ਰਕਾਰ ਜਿਤ ਖਾਇਐ ਹਮ ਕੋ ਤ੍ਰਿਪਤ ਭਈ ਹਰ ਨਾਮ ਹਮਾਰਾ ਪਹਿਨਣ ਜਿਤ ਫਿਰ ਨੰਗੇ ਨਾ ਹੋਵੈ ਹੋਰ ਪਹਿਨਣ ਕੀ ਹਮਾਰੀ ਸਰਦ ਗਈ ਹਰ ਨਾਮ ਹਮਾਰਾ ਵਣਜ ਹਰ ਨਾਮ ਵਾਪਾਰ ਹਰ ਨਾਮੈ ਕੀ ਹਮ ਕੋ ਸਤਗੁਰ ਕਾਰਕੁਨੀ ਦੀ ਹਰ ਨਾਮੈ ਕਾ ਹਮ ਲੇਖਾ ਲਿਖਿਆ ਸਭ ਜਮ ਕੀ ਅਗਲੀ ਕਾਣ ਗਈ ਹਰ ਕਾ ਨਾਮ ਗੁਰਮੁਖ ਕਿਨਹਿ ਵਿਰਲੈ ਧਿਆਇ ਜਿਨ ਕੋ ਤੁਰ ਕਰਮ ਪ੍ਰਾਪਤ ਲਿਖਤ ਪਈ ਸ਼ਲੋਕ ਮਹਲਾ 3 ਜਗਤ ਅਗਿਆਨੀ ਆਂਧ ਹੈ ਦੂਜੈ ਭਾਏ ਕਰਮ ਕਮਾਏ ਦੂਜੈ ਭਾਏ ਜੀਤੇ ਕਰਮ ਕਰੇ ਦੁਖ ਲੱਗੈ ਤਨ ਧਾਏ ਗੁਰ ਪ੍ਰਸਾਦਿ ਸੁਖ ਉਪਜੈ ਜਾ ਗੁਰ ਕਾ ਸ਼ਬਦ ਕਮਾਏ ਸੱਚੀ ਬਾਣੀ ਕਰਮ ਕਰੇ ਅਨ ਦਿਨ ਨਾਮ ਧਿਆਏ ਨਾਨਕ ਜਿਤ ਆਪੇ ਲਾਏ ਤਿਤ ਲਗੇ ਪਹਿਣਾ ਕਿਛੂ ਨਾ ਜਾਏ ਮਹੱਲਾ ਤੀਜਾ ਹਮ ਘਰ ਨਾਮ ਖਜ਼ਾਨਾ ਸਦਾ ਹੈ ਭਗਤ ਭਰੇ ਪੰਡਾਰਾ ਸਤਿਗੁਰ ਦਾਤਾ ਜੀ ਕਾ ਸਦ ਜੀਵੈ ਦੇਵ ਨਹਾਰਾ ਅਨ ਦਿਨ ਕੀਰਤਨ ਸਦਾ ਕਰਹਿ ਗੁਰ ਕੈ ਸ਼ਬਦ ਅਪਾਰਾ ਸ਼ਬਦ ਗੁਰੂ ਕਾ ਸਦ ਉਚਰਹਿ ਜੁਗ ਜੁਗ ਵਰਤਾਣਹਾਰਾ ਇਹੋ ਮਨੁ ਆ ਸਦਾ ਸੁਖ ਵਸੈ ਸਹਜੇ ਕਰੇ ਵਾਪਾਰਾ ਅੰਤਰ ਗੁਰ ਗਿਆਨ ਹਰ ਰਤਨ ਹੈ ਮੁਕਤ ਕਰਾਵਣਹਾਰਾ ਨਾਨਕ ਜਿਸਨੋ ਨਦਰ ਕਰੇ ਸੋ ਪਾਏ ਸੋ ਹੋਐ ਦਰ ਸਚਿਆਰਾ ਪੌੜੀ ਤਨ ਧਨ ਸੋ ਗੁਰ ਸਿੱਖ ਕਹੀਐ ਜੋ ਸਤਗੁਰ ਚਰਨੀ ਜਾਏ ਪਇਆ ਧੰ ਧੰ ਸੋ ਗੁਰ ਸਿੱਖ ਕਹੀਐ ਜਿਨ ਹਰ ਨਾਮਾ ਮੁਖ ਰਾਮ ਕਹਿਆ ਧੰ ਧੰ ਸੋ ਗੁਰ ਸਿੱਖ ਕਹੀਐ ਜਿਸ ਹਰ ਨਾਮ ਸੁਣਿਆ ਮਨ ਆਨੰਦ ਭਇਆ ਧੰ ਧੰ ਸੋ ਗੁਰ ਸਿੱਖ ਕਹੀਐ ਜਿਨ ਸਤਗੁਰ ਸੇਵਾ ਕਰ ਹਰ ਨਾਮ ਲਿਆ ਤਿਸ ਗੁਰ ਸਿੱਖ ਕਉ ਹਉ ਸਦਾ ਨਮਸ਼ਕਾਰੀ ਜੋ ਗੁਰ ਕੈ ਪਾਣੈ ਗੁਰ ਸਿੱਖ ਚੱਲਿਆ ਸਲੋਕ ਮਹਲਾ 3 ਜਾ ਮਨ ਹਟ ਕੇ ਨਾ ਪਾਇਉ ਸਭ ਥੱਕੇ ਕਰਮ ਕਮਾਏ ਮਨ ਹਟ ਭੇਖ ਕਰ ਭਰਮ ਦੇ ਦੁਖ ਪਾਇਆ ਦੂਜੇ ਭਾਇ ਰਿੱਧ ਸਿੱਧੂ ਸਭ ਮੋਹ ਹੈ ਨਾਮ ਨਾ ਵਸੈ ਮਨ ਆਇ ਗੁਰ ਸੇਵਾ ਤੇ ਮਨ ਨਿਰਮਲ ਹੋਐ ਅਗਿਆਨ ਅੰਧੇਰਾ ਜਾਇ ਨਾਮ ਰਤਨ ਘਰ ਪ੍ਰਗਟ ਹੋਆ ਨਾਨਕ ਸਹਿਜ ਸਮਾਏ ਮਹੱਲਾ ਤੀਜਾ ਸ਼ਬਦੈ ਸਾਧਨਾ ਆਇਓ ਨਾਮ ਨਾਲ ਲੱਗੋ ਪਿਆਰ ਰਸਨਾ ਫਿੱਕਾ ਬੋਲਣਾ ਨਿਤਨੇਤ ਹੋਏ ਖੁਆਰ ਨਾਨਕ ਕੀਰਤ ਪਇ ਕਮਾਉਣਾ ਕੋਏ ਨ ਮੇਟਨ ਹਾਰ ਪੌੜੀ ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ ਜਿਤ ਮਿਲੇ ਹਮ ਕੋ ਸ਼ਾਂਤ ਆਈ ਧਨ ਧਨ ਸਤ ਪੁਰਖ ਸਤ ਗੁਰੂ ਹਮਾਰਾ ਜਿਤ ਮਿਲੇ ਹਮ ਹਰ ਭਗਤ ਪਾਈ ਧਨ ਤਨ ਹਰ ਭਗਤ ਸਤ ਗੁਰੂ ਹਮਾਰਾ ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ ਧਨ ਤਨ ਹਰ ਗਿਆਨੀ ਸਤ ਗੁਰੂ ਹਮਾਰਾ ਜਿਨ ਵੈਰੀ ਮਿੱਤਰ ਹਮ ਕੋ ਸਭ ਤਮ ਦ੍ਰਿਸ਼ਟ ਦਿਖਾਈ ਤਨ ਤਨ ਸਤ ਗੁਰੂ ਮਿੱਤਰ ਹਮਾਰਾ ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ ਸ਼ਲੋਕ ਮਹੱਲਾ ਪਹਿਲਾ ਘਰ ਹੀ ਮੁੰਦ ਵਿਦੇਸ਼ ਪੇਰ ਨਿਤ ਝੂਰੇ ਸੰਮਹਲੇ ਮਿਲਦਿਆਂ ਢਿਲ ਨਾ ਹੋਵਈ ਜੇ ਨੀਅਤ ਰਾਸ ਕਰੇ ਮਹੱਲਾ ਪਹਿਲਾ ਨਾਨਕ ਗਾਲੀ ਕੂੜੀਆਂ ਬਾਜ ਪ੍ਰੀਤ ਕਰੇ ਜਿਚਰ ਜਾਣੈ ਭਲਾ ਕਰ ਜਿਚਰ ਲੇਵੈ ਦੀ ਪੌੜੀ ਜਿਨ ਉਪਾਏ ਜੀ ਤਿਨਹਰ ਰੱਖਿਆ ਅੰਮ੍ਰਿਤ ਸਚਾ ਨਾਮ ਭੂਜਨ ਚਾਖਿਆ ਤਿਪਤ ਰਹੇ ਆਗਾਏ ਮਿਟੀ ਪਪਾਖਿਆ ਸਭ ਅੰਦਰ ਇੱਕ ਵਰਤੈ ਇਨੈ ਵਿਰਲੇ ਲਾਖਿਆ ਜਨ ਨਾਨਕ ਭਏ ਨਿਹਾਲ ਪ੍ਰਭ ਕੀ ਪਾਖਿਆ ਸ਼ਲੋਕ ਮਹਲਾ 3ਜਾ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ ਡਿੱਠਾ ਮੁਕਤ ਨਾ ਹੋ ਗਈ ਜਿਚਰ ਸ਼ਬਦ ਨਾ ਕਰੇ ਵਿਚਾਰ ਹਉ ਮੈ ਮੈਲ ਨਾ ਚੁੱਕਈ ਨਾਮ ਨਾ ਲੱਗੈ ਪਿਆਰ ਇਕ ਆਪੇ ਬਖਸ਼ ਮਲਾਇਨ ਢੁਬਦਾ ਤਜ ਵਿਕਾਰ ਨਾਨਕ ਇੱਕ ਦਰਸ਼ਨ ਦੇਖ ਮਰ ਮਿਲੇ ਸਤਿਗੁਰ ਹੀ ਤਪਿਆਰ ਮਹਲਾ 3 ਸਤਿਗੁਰੂ ਨਾ ਸੇਵਿਓ ਮੂਰਖ ਅੰਧ ਗਵਾਰ ਦੂਜੇ ਭਾਏ ਬਹੁਤ ਦੁੱਖ ਲਾਗਾ ਜਲਤਾ ਘਰੇ ਪੁਕਾਰ ਜਿਨ ਕਾਰਨ ਗੁਰੂ ਵਿਸਾਰਿਆ ਤੇ ਨਾ ਉਪਕਰੇ ਅੰਤਿਵਾਰ ਨਾਨਕ ਗੁਰਮਤੀ ਸੁਖ ਪਾਇਆ ਬਖਸ਼ੇ ਬਖਸ਼ਨ ਹਾਰ ਪੌੜੀ ਤੂੰ ਆਪੇ ਆਪ ਆਪ ਸਭ ਕਰਤਾ ਕੋਈ ਦੂਜਾ ਹੋਏ ਸੋ ਅਵਰੋ ਕਹੀਐ ਹਰਿਆਪੇ ਬੋਲੇ ਆਪ ਬੁਲਾਵੇ ਹਰਿਆਪੇ ਜਲਥਲ ਰਵ ਰਹੀ ਐ ਹਰਿਆਪੇ ਮਾਰ ਹਰਿਆਪੇ ਛੋੜੈ ਮਨ ਹਰ ਸਰਨੀ ਪੜ ਰਹੀ ਐ ਹਰ ਬਿਨ ਕੋਈ ਮਾਰ ਜੀਵਾਲ ਨਾ ਸਕੈ ਮਨ ਹੋਏ ਨਚਿੰਦ ਨਿਸਲ ਹੋਏ ਰਹੀ ਐ ਉਟਦਿਆਂ ਬਹਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ ਜਨਨਾਨਕ ਗੁਰਮੁਖ ਹਰ ਲਹੀਐ ਸੁਧ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਛੋਟ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਸਭਨਾ ਮਰਨਾ ਆਇਆ ਵੇਛੋੜਾ ਸਭਨਾ ਪੁੱਛੋ ਜਾਏ ਸਿਆਣਿਆਂ ਆਗੇ ਮਿਲਣ ਕਿਨਾ ਜਿਨ ਮੇਰਾ ਸਾਹਿਬ ਵਿਸਰੈ ਵੱਡੜੀ ਵੇਦਨ ਤਿਨਾਹ ਪੀ ਸਲਾਹ ਹੋ ਸਾਚਾ ਸੋਏ ਜਾਂ ਕੀ ਨਦਰ ਸਦਾ ਸੁਖ ਹੋਏ ਰਹਾ ਵੱਡਾ ਕਰ ਸਲਾਹਣਾ ਹੈ ਪੀ ਹੋਸੀ ਸੋਏ ਸਭਨਾ ਦਾਤਾ ਏਕ ਤੂੰ ਮਾਨਸ ਦਾਤ ਨਾ ਹੋਏ ਜੋ ਤਿਸ ਭਾਵੈ ਸੋ ਥੀਐ ਰਨ ਕੇ ਰੁੰਨੈ ਹੋਏ ਧਰਤੀ ਉੱਪਰ ਕੋਟ ਗੜ ਕੀਤੀ ਗਈ ਵਜਾਈ ਜੋ ਅਸਮਾਨ ਨਾ ਮਾਵਨੀ ^{(1)} ਨਕ ਨਥਾ ਪਾਏ ਜੇ ਮਨ ਜਾਣ ਹੈ ਸੂਲੀਆਂ ਕਾਹੇ ਮਿੱਠਾ ਖਾਹੇ ਨਾਨਕ ਔਗਣ ਜੇ ਤੜੇ ਤੇਤੇ ਗਲੀਆਂ ਜੰਜੀਰ ਜੇ ਗੁਣ ਹੋਣ ਤਾਂ ਕਟੀਆਂ ਤੇ ਭਾਈ ਸੇ ਵੀਰ ਅੱਗੇ ਗਏ ਨਾ ਮੰਨੀਆਂ ਮਾਰ ਕੱਢ ਹੋਵੇ ਪੀਰ ਸੋਟਮ